ਮਾਨਯੋਗ ਮੁੱਖ ਮੰਤਰੀ ਨੇ ਕਿਹਾ ਸੀ ਕਿ ਜਿੱਦਾਂ ਆਪਾਂ ਵੋਟਾਂ ਮੰਗਣ ਜਾਂਦੇ ਆ, ਇੱਦਾਂ ਹੀ ਲੋਕਾਂ ਦੇ ਕੰਮ ਕਰਨ ਜਾਣਾ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ। ਤੇ ਮੈਂ ਸਾਰੇ ਪੰਜਾਬ ਦਾ ਮੁੱਖ ਆਪਣਾ ਸਿਹਤ ਮੰਤਰੀ ਹੋਊਂਗਾ, ਲੇਕਿਨ ਮੈਂ ਦੰਦਰਾਲੇ ਵਾਲਿਆਂ ਦਾ, ਇਹਨਾਂ ਪਿੰਡਾਂ ਦਾ, ਆਪਣੇ ਸੱਠ ਪਿੰਡਾਂ ਦਾ, ਆਪਣੇ ਮੁਹੱਲਿਆਂ ਦਾ, ਮੈਂ ਉਹਨਾਂ ਦਾ ਐਮਐਲਏ ਆ। ਸੋ ਮੈਂ ਵੀ ਇਹਨਾਂ ਦਾ ਬਤੌਰ ਐਮਐਲਏ ਆ ਕੇ ਇਹਨਾਂ ਦੇ ਸਾਰੇ ਦੁੱਖ ਸੁਣ ਰਿਹਾ। ਸਾਰੇ ਅਫਸਰ ਮੇਰੇ ਨਾਲ ਆਏ ਆ ਜੀ। ਸਾਰੇ ਮਹਿਕਮਿਆਂ ਦੇ ਕੰਮ ਔਨ the spot ਜਿਹੜੇ ਹੋ ਰਹੇ ਆ, ਜਿਹੜੀਆਂ ਗ੍ਰਾਂਟਾਂ ਚਾਹੀਦੀਆਂ ਉਹਦੀ ਲਿਸਟ ਬਣਾ ਰਹੇ ਆ। ਜਿਹੜੇ ਇਹਨਾਂ ਦੇ ਕੰਮ ਸਾਲਾਂ ਬੱਧੀ ਨਹੀਂ ਹੋਏ, ਇਹਨਾਂ ਦੇ ਪਿੰਡ ਦੀ ਜਿਹੜੀ ਸੜਕ ਹੈ ਇੱਥੋਂ ਧਨੌਰੇ ਨੂੰ ਜਾਂਦੀ ਹੈ, ਉਹ ਆਜ਼ਾਦੀ ਤੋਂ ਬਾਅਦ ਪਝੱਤਰ ਸਾਲ 'ਚ ਨਹੀਂ ਬਣੀ, ਲੇਕਿਨ ਮੈਂ ਬੀੜਾ ਚੁੱਕਿਆ ਵੀ ਉਹਨੂੰ ਆਪਾਂ ਇੱਕ ਸਾਲ 'ਚ ਉਹਨੂੰ ਲਾਈਏ, ਕੰਢੇ ਲਾਈਏ, ਉਹਨੂੰ ਬਣਾਈਏ ਤੇ ਇਮੀਡੀਏਟ ਉਹਦੀ ਮੈਂ ਰਿਪੇਅਰ ਕਰਵਾ ਕੇ ਦੇ ਰਿਹਾ ਜੀ। ਉਹ ਉਹਨੂੰ ਉਹ ਟਰੈਕਟਰ 'ਚ ਲੰਘਦਾ ਹੋ ਜਾਏ, ਗੱਡੀ ਲੰਘਦੀ ਹੋ ਜਾਏ ਤੇ ਲੇਕਿਨ ਉਹ ਪੱਕੀ ਹੋ ਜਾਏ, ਮੈਂ ਬਹੁਤ ਜਲਦੀ ਪੱਕੀ ਕਰਾ ਕੇ ਦਊਂਗਾ। ਤੇ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਪੀਣ ਵਾਲਾ ਪਾਣੀ ਹੈ ਜੀ, ਪਿੰਡ 'ਚ ਸਫਾਈ ਹੈ, ਟੋਭੇ ਦੇ ਪਾਣੀ ਦੀ ਮੈਨੇਜਮੈਂਟ ਹੈ, ਚਾਹੇ ਇਹਨਾਂ ਦੇ ਸਕੂਲ ਦੀ ਗੱਲ ਹੈ, ਕੋਈ ਕਮਰਾ ਬਣਨਾ, ਬਾਉਂਡਰੀ ਵਾਲ ਬਣਨੀ ਆ, ਗੇਟ ਲੱਗਣਾ, ਆਂਗਣਵਾੜੀ ਨਵੀਆਂ ਬਣਾ ਕੇ ਦੇਣੀਆਂ, ਉਹਦੇ ਵਾਸਤੇ ਜਗ੍ਹਾ ਦੀ ਚਾਹੀਦੀ ਆ। ਪਿੰਡ ਦੇ ਵਿੱਚ ਦਵਾਈ ਕਿਸ ਤਰ੍ਹਾਂ ਆਉਣੀ ਆ, ਮੈਂ ਮੋਬਾਈਲ ਮੈਡੀਕਲ ਯੂਨਿਟ ਦਾ ਬੰਦੋਬਸਤ ਕੀਤਾ। ਬਾਅਦ ਵਿੱਚ ਜਿਹੜਾ ਅੱਡੇ ਦੇ ਉੱਤੇ ਅਸੀਂ ਆਮ ਆਦਮੀ ਕਲੀਨਿਕ ਖੋਲ੍ਹਾਂਗੇ, ਜਿਹਦੇ ਨਾਲ ਚਾਰ ਪੰਜ ਛੇ ਪਿੰਡਾਂ ਨੂੰ ਫਾਇਦਾ ਹੋਏਗਾ, ਘੱਟੋ ਘੱਟ ਵੀ ਅੱਠ ਦਸ ਹਜ਼ਾਰ ਲੋਕਾਂ ਨੂੰ ਉਹਦੇ ਨਾਲ ਫਾਇਦਾ ਹੋਏਗਾ। ਸੋ ਇਹ ਸਾਰੇ ਕੰਮ ਜਿਹੜੇ ਅਸੀਂ ਕਰ ਰਹੇ ਹਾਂ ਲੋਕਾਂ ਦੇ ਵਿੱਚ ਜਾ ਕੇ, ਇਸ ਤਰ੍ਹਾਂ ਹੀ ਹਰ ਛੇ ਅੱਠ ਮਹੀਨੇ ਬਾਅਦ ਮੇਰਾ ਗੇੜਾ ਹੋਇਆ ਕਰੇਗਾ ਜੀ।
ਹੱਤਿਆਕਾਂਡ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਡਾਕਟਰ ਪੰਜਾਬ ਦੇ ਵੀ ਸਟ੍ਰਾਈਕ ਤੇ ਚੱਲ ਰਹੇ ਨੇ।
ਸਾਰੇ ਦੇਸ਼ ਦੇ ਡਾਕਟਰ ਇਸ ਵੇਲੇ ਸਦਮੇ 'ਚ ਆ ਜੀ। ਮੈਂ ਵੀ ਸਦਮੇ 'ਚ ਆ, ਮੈਂ ਵੀ ਡਾਕਟਰ ਹਾਂ ਔਰ ਮੈਂ ਉਹਨਾਂ ਡਾਕਟਰਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕੇਂਦਰ ਦੀ ਸਰਕਾਰ ਨੂੰ ਕਿਹਾ ਸੀ, ਇਹੋ ਜਿਹਾ ਕਾਨੂੰਨ ਬਣਾਓ ਵੀ ਜਿਹੜਾ ਧੀਆਂ ਭੈਣਾਂ ਤੇ, ਮੈਡੀਕਲ ਪ੍ਰੋਫੈਸ਼ਨਲ ਤੇ, ਡਾਕਟਰਾਂ ਤੇ, ਨਰਸਾਂ ਤੇ, ਸਟਾਫ ਤੇ ਹਮਲਾ ਕਰਦਾ, ਉਹਦੀ ਜ਼ਮਾਨਤ ਨਹੀਂ ਹੋਊਗੀ ਜੀ। ਠੀਕ ਹੈ ਜੀ। ਉਹ ਉਹਨਾਂ ਨੇ ਕਾਨੂੰਨ ਬਣਾਇਆ ਨਹੀਂ ਹੈ, ਮੈਨੂੰ ਉਮੀਦ ਹੈ ਕਿ ਹੁਣ ਬਣਾਉਣਗੇ ਉਹ। ਉਹਦੇ ਵਾਸਤੇ ਵੀ ਮੈਂ ਚਿੱਠੀ ਲਿਖ ਰਿਹਾ ਜੀ। ਮੈਂ ਸੋਮਵਾਰ ਨੂੰ ਸਾਢੇ ਤਿੰਨ ਵਜੇ ਪੰਜਾਬ ਭਵਨ ਦੇ ਵਿੱਚ ਜਿੰਨੀਆਂ ਮੈਡੀਕਲ ਦੀਆਂ, ਡਾਕਟਰਾਂ ਦੀਆਂ, ਨਰਸਾਂ ਐਸੋਸੀਏਸ਼ਨ, ਉਹਨਾਂ ਦੀ ਮੀਟਿੰਗ ਬੁਲਾ ਲਈ ਆ। ਉਹਨਾਂ ਨੂੰ ਰੀਅਸ਼ੋਰ ਕਰੂੰਗਾ, ਜੋ ਜੋ ਚੇਂਜਸ ਕਹਿਣਗੇ, ਜੋ ਜੋ ਉਹਨਾਂ ਨੂੰ ਉਹਨਾਂ ਦੇ ਕੰਸਰਨ ਹੋਣਗੇ, ਸਾਰਿਆਂ ਤੇ ਕੰਮ ਕਰਕੇ ਸਾਰੇ ਮਸਲੇ। ਡਾਕਟਰ ਜਦੋਂ ਮਰੀਜ਼ ਦਾ ਇਲਾਜ ਕਰਨਗੇ, ਰੱਬ ਦਾ ਰੂਪ ਹੈ, ਉਹਨਾਂ ਦੇ ਮਨ 'ਚ ਕੋਈ ਡਰ ਨਹੀਂ ਹੋਣਾ ਚਾਹੀਦਾ ਮੇਰੇ ਤੇ ਹਮਲਾ ਨਾ ਹੋ ਜੇ ਜੀ। ਇਹ ਡਰ ਉਹਨਾਂ ਦਾ ਕੱਢਾਂਗੇ ਜੀ ਆਪਾਂ। ਹਰ ਹੀਲ ਹਰ ਜਿਹੜਾ ਹੀਲਾ ਵਸੀਲਾ ਉਹਦੇ ਵਾਸਤੇ ਕਰਾਂਗੇ। ਜਿਹੜੀ ਉਸ ਲੜਕੀ ਨਾਲ ਦਰਿੰਦਗੀ ਹੋਈ ਹੈ, ਉਹਦੇ ਵਾਸਤੇ ਸਖਤ ਤੋਂ ਸਖਤ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿੰਨੀ ਦੇਰ ਨਹੀਂ ਆਉਂਦੀ, ਉਹਦੇ ਮਾਂ-ਬਾਪ ਨੂੰ ਤਾਂ ਕੀ ਆਣੀ ਹੈ, ਮੇਰੇ ਦਿਲ ਨੂੰ ਚੈਨ ਨਹੀਂ ਆਏਗਾ ਉਨੀ ਦੇਰ। ਮੰਨ ਲਓ ਸਾਰੇ ਅਸੀਂ ਸਦਮੇ 'ਚ ਆ, ਸਾਰੀ ਨੇਸ਼ਨ ਹੈ। ਇਹ ਸਾਡੇ ਇੱਕ ਸੌ ਚਾਲੀ ਕਰੋੜ ਜਿਹੜੇ ਭਾਰਤੀ, ਜਿਹੜੇ ਆਪਣਾ ਆਪ ਨੂੰ ਕਹਿੰਦੇ ਆ, ਜਿਹੜੇ ਭਾਰਤ ਤੇ ਮਾਣ ਮਹਿਸੂਸ ਕਰਦੇ ਆ, ਉਹਨਾਂ ਵਾਸਤੇ ਡੁੱਬ ਮਰਨ ਵਾਲੀ ਗੱਲ ਹੈ, ਸ਼ਰਮ ਵਾਲੀ ਗੱਲ ਹੈ ਸਾਡੇ ਸਾਰਿਆਂ ਵਾਸਤੇ, ਸਾਡੀਆਂ ਸਰਕਾਰਾਂ ਵਾਸਤੇ ਵੀ ਔਰ ਸਾਡੇ ਜਿਹੜਾ ਸਮਾਜ ਹੈ ਉਹਦੇ ਉਹਦੇ ਵਾਸਤੇ ਵੀ। ਸਮਾਜ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ, ਉਹਦਾ ਵੀ ਅਸੀਂ ਬੰਦੋਬਸਤ ਕਰਾਂਗੇ ਤੁਹਾਡੇ ਸਾਰਿਆਂ ਨਾਲ ਮਿਲ ਕੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਦੁੱਖ ਦੀ ਘੜੀ ਆ, ਆਪਾਂ ਉਸ ਪਰਿਵਾਰ ਨਾਲ ਖੜੀਏ। ਮੇਰੀ ਹਮਦਰਦੀ ਉਹਨਾਂ ਦੇ ਨਾਲ ਹੈ। ਉਹਨਾਂ ਦਾ ਅਸਹਿ ਦੁੱਖ ਹੈ, ਇਹ ਅਸਹਿ ਦੁੱਖ ਹੁੰਦਾ ਜੀ ਉਹਨਾਂ ਦਾ ਤੇ ਉਹਨਾਂ ਦਾ ਸਦਮਾ ਬਹੁਤ ਮੁਸ਼ਕਿਲ।
ਵਿਸ਼ਵ ਸਿਹਤ ਸੰਗਠਨ ਨੇ ਭਾਰਤ ਸਰਕਾਰ ਨੂੰ ਚੇਤਾਵਨੀ ਦਿੱਤੀ ਜੀ ਕਿ ਪੰਜਾਹ ਕਰੋੜ ਲੀਟਰ ਦੁੱਧ ਨਕਲੀ ਵਿਕ ਰਿਹਾ ਰੋਜ਼ ਭਾਰਤ ਦੇ ਵਿੱਚ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਤੁਸੀਂ ਨਾ ਇੱਕ ਅ, ਬਹੁਤ ਨੇਕ ਕੰਮ ਕਰੋਗੇ ਜੀ। ਮੈਨੂੰ ਇੱਕ ਦੋ ਪੱਤਰਕਾਰਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਤੇ ਨਸ਼ੇ ਵਿਕਦੇ ਆ, ਮੈਂ ਇਮੀਡੀਏਟਲੀ ਐਕਸ਼ਨ ਕਰਾਤਾ। ਤੁਸੀਂ ਆਪਾਂ think globally but act locally. ਤੁਸੀਂ ਮੈਨੂੰ ਇਨਫੋਰਮੇਸ਼ਨ ਦਿਓ ਜਿਹੜਾ ਪਟਿਆਲੇ ਦੇ ਵਿੱਚ ਵੀ ਫਲਾਨੀ ਜਗ੍ਹਾ ਤੇ ਨਕਲੀ ਦੁੱਧ ਬਣਦਾ, ਪਨੀਰ ਬਣਦਾ, ਇੱਥੇ ਵਿਕਦਾ, ਇੱਥੇ ਮਸਾਲੀ ਨਕਲੀ ਬਣਦੇ ਆ, ਅੱਗੇ ਮੇਰੇ ਤੇ ਛੱਡ ਦਿਓ, ਉਹ ਬੰਦੇ ਤੁਹਾਨੂੰ ਲੱਭਣਗੇ ਨਹੀਂ ਮੁੜ ਕੇ ਜੀ। ਮਤਲਬ ਜਿਹੜਾ ਜਿਹੜੇ ਜਿਹੜੇ ਬੰਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਉਹ ਨਕਲੀ ਦੁੱਧ ਦੀ ਗੱਲ ਹੋਵੇ, ਸਿੰਥੈਟਿਕ ਪਨੀਰ ਦੀ ਗੱਲ ਹੋਵੇ, ਮੈਂ ਉਹਨਾਂ ਨੂੰ ਬਿਲਕੁਲ ਮਾਫ ਨਹੀਂ ਕਰੂੰਗਾ। ਜ਼ੀਰੋ ਟੋਲਰੈਂਸ ਹੈ ਜੀ। ਅਕਾਲੀ ਦਲ ਆਪਣੇ ਜਾਲ 'ਚ ਉਲਝ ਗਿਆ ਹੋਇਆ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ ਜੀ। ਮੈਂ ਤਾਂ ਮੈਨੂੰ ਤਾਂ ਦੁੱਖ ਹੁੰਦਾ ਜੀ, ਮੇਰਾ ਨਾਨਾ ਅਕਾਲੀ ਸੀ ਜੀ, ਉਹ ਆਜ਼ਾਦੀ ਦੀ ਲੜਾਈ 'ਚ ਪਹਿਲਾਂ ਜੇਲ੍ਹ ਗਿਆ। ਮੇਰਾ ਬਾਪ ਜਿਹੜਾ ਸੀਗਾ ਪੰਜਾਬੀ ਸੂਬੇ ਲਈ, ਮੈਂ ਛੋਟਾ ਜਿਹਾ ਬੱਚਾ ਹੁੰਦਾ ਸੀਗਾ ਜੀ, ਅਸੀਂ ਬਹੁਤ ਕਸ਼ਟ ਝੱਲਿਆ ਜੀ। ਸਾਡੇ ਘਰੇ ਰੇਡ ਆਉਂਦੇ ਸੀ, ਪੁਲਿਸ ਆਉਂਦੀ ਹੁੰਦੀ ਸੀ ਜੀ, ਸਾਡੀਆਂ ਕੁਰਕੀਆਂ ਹੁੰਦੀਆਂ ਹੁੰਦੀਆਂ ਸੀ ਜੀ। ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਪੁਲਿਸਾਂ ਨਾਲ ਲੜਦਾ ਸੀਗਾ। ਇਹਦਾ ਜਿਹੜਾ ਮਾਣ ਮੱਤਾ ਇਤਿਹਾਸ ਹੈ ਨਾ ਜੀ, ਇਹ ਪਿੱਛੇ ਨੂੰ ਝਾਤੀ ਮਾਰਨ, ਇਹ ਕੀ ਕਰ ਰਿਹਾ ਜੀ ਅਕਾਲੀ ਦਲ, ਕਿੱਥੇ ਪਹੁੰਚ ਗਿਆ, ਕਿਉਂ ਪਹੁੰਚਿਆ ਇੱਥੇ, ਇਹ ਉਹਨਾਂ ਦਾ ਇੰਟਰਨਲ ਕੰਮ ਹੈ ਜੀ, ਉਹਨਾਂ ਦੀ ਪਾਰਟੀ ਦਾ ਸੋਚਣੇ ਦੇ ਬਾਰੇ।
ਦੇਖੋ, ਅੱਜ ਤੱਕ ਪਹਿਲਾਂ ਕਦੇ ਨਹੀਂ ਦੇਖਿਆ ਹੈਗਾ ਵੀ ਹਾਂ ਮੰਤਰੀ ਜਾਂ ਅਫਸਰ ਕੋਈ ਮੌਕੇ ਦੇ ਐਵੇਂ ਮਤਲਬ ਪਿੰਡਾਂ ਦੇ ਵਿੱਚ ਆਉਂਦੇ ਸੀਗੇ, ਤੇ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਇੰਨੀ ਉਮਰ ਹੋ ਗਈ ਮੇਰੀ ਵੀ, ਮਤਲਬ ਪਹਿਲੀ ਵਾਰ ਦੇਖ ਰਹੇ ਹਾਂ ਵੀ ਹਾਂ ਸਰਕਾਰ ਹੈ ਜਿਹੜੀ ਪਿੰਡਾਂ ਤੋਂ ਚੱਲਦੀ ਹੈ ਜੀ। ਲੋਕਾਂ ਦੀਆਂ ਜਿਹੜੀਆਂ ਸਮੱਸਿਆ ਨੇ ਉਹ ਆ ਕੇ, ਜਿਹੜੀਆਂ ਲੋਕਾਂ ਦੀਆਂ ਸਮੱਸਿਆ ਨੇ ਉਹ ਪਿੰਡ ਆ ਕੇ ਮਤਲਬ ਸਮੱਸਿਆ ਸੁਣਨਗੇ ਤੇ ਮੌਕੇ ਤੇ ਹੀ ਜਿਹੜੀਆਂ ਸਮੱਸਿਆ ਦਾ ਹੱਲ ਹੋਣ ਵਾਲਾ ਉਹ ਮੌਕੇ ਤੇ ਹੀ ਹੱਲ ਕਰਨਗੇ, ਜਿਨ੍ਹਾਂ ਦੇ ਨਾਲ ਸਾਰੇ ਸੰਬੰਧਿਤ ਮਹਿਕਮੇ ਜਾਂ ਅਧਿਕਾਰੀ ਨੇ ਉਹ ਸਾਰੇ ਪਹੁੰਚ ਰਹੇ ਨੇ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸੋਚ ਦਿੱਤੀ ਹੈ ਕਿ ਪੰਜਾਬ ਦੀ ਜੋ ਸਰਕਾਰ ਹੈ ਇਹ ਚੰਡੀਗੜ੍ਹ ਚੋਂ ਜਾਂ ਵੱਡੇ ਏਸੀ ਦਫ਼ਤਰਾਂ ਚੋਂ ਨਹੀਂ ਹੈ, ਪਿੰਡਾਂ ਦੀਆਂ ਸੱਥਾਂ ਚੋਂ ਚੱਲੇਗੀ। ਉਹਦੇ ਤਹਿਤ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਆਪ ਜੀ ਦੇ ਦੁਆਰ, ਔਰ ਇਸ ਦੇ ਤਹਿਤ ਲੜੀਵਾਰ ਸਾਰੇ ਪਿੰਡਾਂ ਦੇ ਵਿੱਚ, ਸਾਰੇ ਮਹੱਲਿਆਂ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਆਪਣੇ ਹਲਕੇ 'ਚ ਜਾ ਰਹੇ ਨੇ, ਔਰ ਉਸ ਦੇ ਤਹਿਤ ਅੱਜ ਦੰਦਰਾਲਾ ਪਿੰਡ ਵੀ ਪਹੁੰਚੇ ਨੇ। ਇਹ ਤੋਂ ਪਹਿਲਾਂ ਵੀ ਦੋ ਪਿੰਡਾਂ 'ਚ ਸਵੇਰੇ ਗਏ ਨੇ। ਸੋ ਬਹੁਤ ਵਧੀਆ ਪਬਲਿਕ ਵੱਲੋਂ ਹੁੰਗਾਰਾ ਮਿਲ ਰਿਹਾ। ਲੋਕ ਹੈਰਾਨ ਵੀ ਨੇ ਕਿ ਪਿਛਲੀਆਂ ਸਰਕਾਰਾਂ ਵਿੱਚ ਤਾਂ ਕਦੀ ਐਦਾਂ ਨਹੀਂ ਸੀ ਹੁੰਦਾ, ਪਰ ਹੁਣ ਲੋਕਾਂ ਦੇ ਵਿੱਚ ਆ ਕੇ ਮੰਤਰੀ ਵੀ ਔਰ ਅਫਸਰਸ਼ਾਹੀ ਵੀ ਸਾਰੀ ਜੋ ਹੈ ਉਹ ਲੋਕਾਂ ਦੀਆਂ ਸਮੱਸਿਆਵਾਂ ਪੁੱਛ ਕੇ ਉਹਨਾਂ ਦੇ ਕੰਮ ਕਰ ਰਹੀ ਹੈ ਜੀ। ਲੋਕਾਂ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ ਜੀ, ਕਿਉਂਕਿ ਆਖਰਕਾਰ ਗੱਲ ਸਰਕਾਰਾਂ ਤੋਂ ਲੋਕੀ ਸੁਣਵਾਈ ਦੀ ਉਮੀਦ ਰੱਖਦੇ ਨੇ, ਤੇ ਇਸ ਕਰਕੇ ਲੋਕਾਂ ਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ ਕੋਲ ਆ ਕੇ ਸਾਡੀ ਸਮੱਸਿਆ ਪੁੱਛੀ ਜਾ ਰਹੀ ਹੈ। ਔਰ ਜਦੋਂ ਮੰਤਰੀ ਸਾਹਿਬ ਔਰ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹ ਆਪ ਜਦੋਂ ਗਰਾਊਂਡ ਦੇ ਉੱਪਰ ਇੰਨੇ ਐਕਟਿਵ ਹੁੰਦੇ ਨੇ, ਤਾਂ ਉਹਦੇ ਨਾਲ ਫਿਰ ਅਫਸਰਸ਼ਾਹੀ ਵੀ ਜਿਹੜੀ ਹੈ, ਪ੍ਰਸ਼ਾਸਨ ਵੀ ਜਿਹੜਾ ਉਹ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਕੰਮ ਕਰਨ ਲੱਗ ਪੈਂਦਾ, ਔਰ ਉਸ ਦਾ ਅਸਰ ਸਾਨੂੰ ਪਿੰਡਾਂ ਦੇ ਵਿੱਚ ਦਿਖਾਈ ਦੇ ਰਿਹਾ। ਸੋ ਲੋਕ ਇਸ ਗੱਲ ਤੋਂ ਖੁਸ਼ ਵੀ ਨੇ, ਔਰ ਜਿਹੜੇ ਚੈਲੰਜਸ, ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ, ਉਹ ਵੀ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਜੀ।